ਨੇੜਾ ਬੰਦਾ ਦਰਬਾਰ ਸਾਹਿਬ ਕਨੀ ਉਂਗਲ ਚੱਕੂਗਾ ਉਹਦਾ ਸੋਦਾ ਸ਼ਿਮਥਾ ਨਹੀਂ ਕਲਾਣਗੇ ਕਹਿੰਦਾ ਇਹ ਮੈਂ ਐਲਾਨ ਕਰ ਰਿਹਾ ਤੁਹਾਡੇ ਸਾਹਮਣੇ ਕਹਿੰਦਾ ਉਸ ਦੇ ਵਿੱਚ ਕੋਈ ਕਤਾਈ ਨਹੀਂ ਵਰਤੀ ਜਾਵੇਗੀ ਜਿਹੜੀ ਮਰਜ਼ੀ ਸਾਨੂੰ ਸਜ਼ਾ ਹੋਵੇ ਜਿਹੜੀ ਮਰਜ਼ੀ ਸਾਨੂੰ ਜੇਲ੍ਹ ਜਾਣਾ ਪਵੇ ਦਰਬਾਰ ਸਾਹਿਬ ਕਨੀ ਕਿਸੇ ਨੂੰ ਵੀ ਅੱਖ ਚੱਕਣ ਦੀ ਇਜਾਜ਼ਤ ਸ਼ਿਮਥਾ ਨਹੀਂ ਦੇ ਸਕਦੀ ਜੈ ਸ਼੍ਰੀ ਰਾਮ ਪਿਛਲੇ 3 ਦਿਨਾਂ ਤੋਂ 72 ਘੰਟਿਆਂ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਸੁਣਨ ਦੇ ਵਿੱਚ ਸਾਡੇ ਸਾਰੇ ਪੰਜਾਬੀਆਂ ਨੂੰ ਆ ਰਹੀ ਹੈ ਪੂਰੇ ਦੁਨੀਆ ਦੇ ਲੋਕਾਂ ਨੂੰ ਕਿ ਸਾਡੇ ਪਰਮ ਪੂਜਨੀ ਹੈ ਪਰਮ ਪਵਿੱਤਰ ਸਾਰੇ ਵਰਗਾਂ ਦੇ ਸਾਂਝਾ ਪਵਿੱਤਰ ਸਥਾਨ ਬਰਸਰ ਦੇ ਵਿੱਚ ਦੁਰਗਾਣਾ ਸਾਹਿਬ ਨੂੰ ਕੁਝ ਲੋਕ ਈਮੇਲ ਰਾਹੀਂ ਬੰਬ ਨਾਲ ਰੋਡਾਂ ਦੀ ਧਮਕੀ ਦੇ ਰਹੇ ਨੇ ਇੱਕ ਧਮਕੀ ਦੋ ਧਮਕੀ ਤਿੰਨ ਚਾਰ ਧਮਕੀ ਪੰਜ ਧਮਕੀ ਪੰਜ ਧਮਕੀਆਂ ਆ ਗਈਆਂ ਦਿਲਿਆ ਕੱਲ ਸ਼ਾਮ ਤੱਕ ਸੀਗੇ ਅੱਜ ਕੋਈ ਆ ਗਈ ਹੋਵੇ ਤਾਂ ਕਹਿ ਦੇ ਵੀ 72 ਘੰਟੇ ਬੀਤ ਗਏ 72 ਘੰਟੇ ਦੇ ਵਿੱਚ ਸਾਡੀ ਪੰਜਾਬ ਸਰਕਾਰ ਸਾਡਾ ਇੰਟੈਲੀਜੈਂਸ ਸਾਡੀ ਪੰਜਾਬ ਪੁਲਿਸ ਸੁੱਤੀ ਪਈ ਹੈ ਕਿਉਂ ਇਹ ਨਹੀਂ ਹਾਲ ਤੱਕ ਪਤਾ ਕਰ ਸਕੇ ਵੀ ਤਮ ਕੀ ਦੇਣ ਵਾਲਾ ਕੌਣ ਹੈ ਤਾਂ ਅਸੀਂ ਕਿਸ ਤਰ੍ਹਾਂ ਮੰਨ ਲਈਏ ਵੀ ਅਸੀਂ ਬਹੁਤ ਜ਼ਿਆਦਾ ਤੇਜ਼ ਆ ਮਤਲਬ ਕਿ ਪੰਜਾਬ ਪੁਲਿਸ ਦੇ ਉੱਪਰ ਇੱਕੇ ਤੰਬਾ ਲੱਗ ਰਿਹਾ ਹੈ ਕਿ ਜਿਸ ਨੂੰ ਪੂਰੀ ਦੁਨੀਆ ਦੇ ਵਿੱਚ ਬਹਾਦਰ ਪੁਲਿਸ ਕਿਹਾ ਜਾਂਦਾ ਬਹਾਦਰ ਪੁਲਿਸ ਮੰਨਿਆ ਜਾਂਦਾ ਹੈ। ਕੰਜੀ ਲੇਕਿਨ ਦਰਬਾਰ ਸਾਹਿਬ ਤੋਂ ਉੱਪਰ ਕੀ ਹੈ? ਕਿਸੇ ਲਈ ਕੁਝ ਵੀ ਨਹੀਂ ਹੈ। ਦਰਬਾਰ ਸਾਹਿਬ ਨੂੰ ਧਮਕੀ ਆਣ ਦੇ 1 ਘੰਟੇ ਦੇ ਵਿੱਚ ਬੰਦੇ ਅੰਦਰ ਹੋਣੇ ਚਾਹੀਦੇ ਸੀ। ਜੇ ਪੰਜਾਬ ਸਰਕਾਰ ਵਾਕਈ ਗੈਂਗਸਟਰਾਂ ਦੇ ਖਾਲਿਤਾਨੀ ਅੱਤਵਾਦੀਆਂ ਦੇ ਜਾ ਕਿਸੇ ਵੀ ਬੰਦੇ ਦੇ ਕਹਿੰਦਾ ਇੰਨਾ ਬੰਦਿਆਂ ਦੇ ਖਿਲਾਫ ਹੈ ਮੈਂ ਕਹਿੰਦਾ ਇਹਨਾਂ ਦਾ ਇਨਕਾਉਂਟਰ ਹੋਣਾ ਚਾਹੀਦਾ ਹੁਣ ਜਿਨ੍ਹਾਂ ਨੇ ਦਰਬਾਰ ਸਾਹਿਬ ਨੂੰ ਈਮੇਲ ਭੇਜੀ ਆ ਨਾ ਕਿ ਬੰਬ ਨਾਲ ਲੜਾਵਾਂਗੇ ਇਹਨਾਂ ਨੂੰ ਚੌਕ 'ਚ ਖੜਾ ਕੇ ਪੰਜਾਬ ਪੁਲਿਸ ਬੰਬ ਦੇ ਨਾਲ ਲੜਾਵੇ ਸ਼੍ਰੀ ਰਾਮ ਗੋਲੀ ਮਾਰੇ ਕਹਿੰਦਾ ਫੇਰ ਪਤਾ ਲੱਗੂਗਾ ਕਿ ਕਿਸੇ ਪੁੱਤਰ ਤਾਰਮਿਕ ਸਥਾਨ ਦੇ ਖਿਲਾਫ ਬੋਲਣ ਦਾ ਇਨਜ਼ਾਮ ਕੀ ਹੁੰਦਾ ਹੈ ਤੇ ਡੀਜੀਪੀ ਸਾਹਿਬ ਮੁੱਖ ਮੰਤਰੀ ਸਾਹਿਬ ਰਾਜਨੀਤੀ ਛੱਡ ਕੇ ਸੀਰੀਅਸ ਹੋ ਜੋ ਅੱਜ ਸਵੇਰੇ ਫੇਰ ਗਰਦਾਸਪੁਰ ਦੇ ਵਿੱਚ ਸ਼੍ਰੀ ਆਮਕਿੰਦਾ ਬਾਜ਼ਾਰ ਦੇ ਵਿੱਚ ਗੋਲੀ ਚੱਲੀ ਆ ਰੋਜ਼ ਪੰਜਾਬ ਚ ਗੋਲੀ ਚੱਲ ਰਹੀ ਐ ਰੋਜ਼ ਪਿੰਡਾਂਗੇ ਤੁਹਾਡਾ ਇੰਟੈਲੀਜੈਂਸ ਵਿੰਗ ਕੀ ਕਰ ਰਿਹਾ ਤੁਹਾਡੀ ਖੂਪਿਆ ਵਿਭਾਗ ਤੁਹਾਡਾ ਕੀ ਕਰ ਰਿਹਾ ਕਿੱਥੇ ਸੁੱਤਾ ਪਿਆ ਔਰ ਅੱਜ ਕੱਲ ਮੈਨੂੰ ਦੱਸਨਾ ਜੇ ਦਰਬਾਰ ਸਾਹਿਬ ਕੰਨੀ ਕਿਸ ਨੇ ਅੱਖ ਵੀ ਚੱਕੀ ਤਾਂ ਉਹਦੇ ਨਤੀਜੇ ਬਹੁ ਮਾੜੇ ਹੋਣਗੇ ਕਹਿੰਦਾ ਸ਼ਿਵਸਾਹ ਉਹਨਾਂ ਨੂੰ ਸੋਦਾ ਲਾਊਗੀ ਜਿਹੜਾ ਬੰਦਾ ਦਰਬਾਰ ਸਾਹਿਬ ਕਨੀ ਉਂਗਲ ਚੱਕੂਗਾ ਉਹਦਾ ਸੋਦਾ ਸ਼ਿਵਸਾਹ ਨਹੀਂ ਖਲਾਣਗੇ ਕਹਿੰਦਾ ਇਹ ਮੈਂ ਐਲਾਨ ਕਰ ਰਿਹਾ ਤੁਹਾਡੇ ਸਾਹਮਣੇ ਕਹਿੰਦਾ ਉਸ ਦੇ ਵਿੱਚ ਕੋਈ ਕਤਾਈ ਨਹੀਂ ਵਰਤੀ ਜਾਵੇਗੀ ਜਿਹੜੀ ਮਰਜ਼ੀ ਸਾਨੂੰ ਸਜ਼ਾ ਹੋਵੇ ਜਿਹੜੀ ਮਰਜ਼ੀ ਸਾਨੂੰ ਜੇਲ੍ਹ ਜਾਣਾ ਪਵੇ ਦਰਬਾਰ ਸਾਹਿਬ ਕਨੀ ਕਿਸੇ ਨੂੰ ਵੀ ਅੱਖ ਚੱਕਣ ਦੀ ਇਜਾਜ਼ਤ ਸ਼ਿਵਸਾਹ ਨਹੀਂ ਦੇ ਸਕਦੀ ਦਸੋ ਗੁਰੂ ਸਾਡੇ ਪਰਮ ਪੂਜਨੀਆ ਨੇ ਧਰਵਾਦ ਸਾਹਿਬ ਸਾਡੇ ਪਰਮ ਪੂਜਨੀਯਾਂ ਨੇ ਕਿੰਦਾ ਉਹ ਸਾਰਾ ਹਿੰਦੂ ਸੁੱਕ ਮੁਸਲਮਾਨ ਸਾਰਾ ਦਾ ਸਾਂਝਾ ਪਵਿੱਤਰ ਸਥਾਨ ਹੈ ਕੇਸ ਲਈ ਮੈਂ ਫਿਰ ਬਾਰ ਬਾਰ ਕਹਿ ਰਿਹਾ ਕਿ ਡੀਜੀਪੀ ਸਾਹਿਬ ਮੁੱਖ ਮੰਤਰੀ ਸਾਹਿਬ ਜਲਦੀ ਤੋਂ ਜਲਦੀ ਉਹਨਾਂ ਬੰਦਿਆਂ ਨੂੰ ਫੜ ਕੇ ਸ੍ਰੀ ਅੰਮ ਚੌਂਚ ਖੜਾ ਕੇ ਜਿਹੜੇ ਬੰਬ ਨਾਲ ਉਹਨਾਂ ਦਰਵਾਦ ਸਾਹਿਬ ਨੂੰ ਉਡਾਉਣ ਦੀ ਗੱਲ ਕਰਦੇ ਆ ਨਾ ਕੋਈ ਬੰਬ ਬੰਨ ਕੇ ਚੌਂਕ ਦੇ ਵਿੱਚ ਉਹਨਾਂ ਨੂੰ ਉਡਾ ਦਿਓ ਸਾਰਾ ਪੰਜਾਬ ਤੁਹਾਡੇ ਨਾਲ ਹੋਊਗਾ ਹਰੇਕ ਵਰਗ ਤੁਹਾਡੇ ਨਾਲ ਹੋਊਗਾ ਕਹਿੰਦਾ ਕਿਸੇ ਨੂੰ ਕੋਈ ਖਿਲਾ ਨਹੀਂ ਹੋਊਗਾ ਕਿ ਤੁਸੀਂ ਕੀ ਕੀਤਾ ਕਹਿੰਦਾ ਕਈ ਕੰਮ ਸਾਨੂੰ ਕਾਨੂੰਨ ਨੂੰ ਅਲੱਗ ਰੱਖ ਕੇ ਵੀ ਕਰਨੇ ਪੈਂਦੇ ਆ ਜਿੱਥੇ ਲੋਕਾਂ ਦੇ ਧਾਰਮਿਕ ਭਾਵਨਾਵਾਂ ਜੁੜੀਆਂ ਹੋਣ ਧਾਰਮਿਕ ਭਾਵਨਾਵਾਂ ਮੇਰਾ ਮੰਨਣਾ ਹੈ ਕਿ ਕਾਨੂੰਨ ਤੋਂ ਉੱਪਰ ਹੁੰਦੀਆਂ ਨੇ ਕਹਿੰਦਾ ਕਾਨੂੰਨ ਕਿਨੇ ਬਣਾਇਆ ਸੀ ਲੋਕਾਂ ਨੇ ਬਣਾਏ ਹੋਏ ਨੇ ਕਹਿੰਦਾ ਜਿਹੜਾ ਬੰਦਾ ਪੂਰ ਦਰਬਾਰ ਸਾਹਿਬ ਦੇ ਬਾਰੇ ਇਹ ਜੀ ਗੱਲ ਕਰ ਸਕਦਾ ਉਹ ਬਿਲਕੁਲ ਸਪਸ਼ਟ ਹੋਣਾ ਚਾਹੀਦਾ ਮੇਰਾ ਮੰਨਣਾ ਹੈ ਕਿ ਇਹ ਬੰਦੇ ਅਗਰ ਖਾਲਿਸਤਾਨੀ ਨਿਕਲਦੇ ਨੇ ਕਿਉਂ ਜੇ ਤਾਂ ਐਸਜੀਪੀਸੀ ਨੂੰ ਹੀ ਮੇਰੀ ਬੇਨਤੀ ਹੈ ਕਿ ਇਹਨਾਂ ਖਾਲਿਸਤਾਨੀਆਂ ਦਾ ਸਮਰਥਨ ਕਰਨਾ ਬੰਦ ਕਰ ਦੇਵੇ ਕਿਉਂਕਿ ਇਹਨਾਂ ਦਾ ਕੋਈ ਧਰਮ ਨਹੀਂ ਹੈ ਇਹ ਆਪਣੇ ਆਪ ਨੂੰ ਸਿੱਖ ਧਰਮ ਦੇ ਨਾਲ ਜੋੜਦੇ ਨੇ ਕੀ ਰਚਨ ਸਿੰਘ ਲੰਗੋਵਾਲ ਸਿੱਖਣੀ ਸੀ ਕੀ ਬੈਂਸਿੰਗ ਸਿੱਖਣੀ ਸੀ ਇਹਨਾਂ ਨੇ ਹਿੰਦੂ ਸਿੱਖ ਨਹੀਂ ਦੇਖਿਆ ਇਹਨਾਂ ਨੇ ਤਾਂ ਪੈਸਾ ਲੈ ਕੇ ਜਿਹਦੀ ਸਪਾਰੀ ਮਿਲੀ ਉਹਨੂੰ ਮਾਰਿਆ ਇਹਦੀ ਪੂਰੀ ਗਵਨਤਾ ਦੇ ਨਾਲ ਗੰਭੀਰਤਾ ਦੇ ਨਾਲ ਪੰਜਾਬ ਸਰਕਾਰ ਵੀ ਜਾਂਚ ਕਰਾਵੇ ਤੇ ਸਾਡਾ ਦੇਸ਼ ਦਾ ਗ੍ਰਹਿ ਮੰਤਰਾਲਾ ਅਮੀਸ਼ਾਹ ਜੀ ਨੂੰ ਵੀ ਸਾਡੀ ਬੇਨਤੀ ਹੈ ਕਿ ਇਹਦੀ ਐਸੀ ਜਾਂਚ ਹੋਣੀ ਚਾਹੀਦੀ ਹੈ ਜਿਹੜੀ ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਦੇ ਵਿੱਚ ਇੱਕ ਮਿਸਾਲ ਬਣੇ ਕਿੰਦਾ ਇਹਦੇ ਦੋਸ਼ੀਆਂ ਨੂੰ ਏ ਜੀ ਹਮਾਕਤ ਕਰਨ ਵਾਲਿਆਂ ਨੂੰ ਉਹ ਸਜ਼ਾ ਦਿੱਤੀ ਜਾਵੇ ਜਿਹੜੀ ਇੱਕ ਮਿਸਾਲ ਬੰਨੀ ਚਾਹੀਦੀ ਹੈ ਕਿ ਦੁਬਾਰਾ ਕਦੇ ਕੋਈ ਕਿਸੇ ਵੀ ਪਵਿੱਤਰ ਸਥਾਨ ਦੇ ਖਿਲਾਫ ਬੋਲਣ ਤੋਂ ਪਹਿਲਾਂ 100 ਵਾਰ ਸੋਚੇ ਅਸੀਂ ਸਰਕਾਰ ਵੱਲੋਂ ਇੱਕ ਬਿੱਲ ਪਾਸ ਕੀਤਾ ਜਾ ਰਿਹਾ ਸੀ ਕਿ ਜੇਕਰ ਘਰ ਨੂੰ ਪਵਨਾ ਅਹੱਕਰਦਾ ਕੋਈ ਜਾਂ ਬੇਦਬੀ ਕਰਦਾ ਤਾਂ ਉਸ ਨੂੰ ਉਮਰ ਕੈਦ ਦੀ ਸਜ਼ਾ ਦਾ ਪ੍ਰਬੰਧਨ ਬਣਾਇਆ ਹੈ ਚਾਹੇ ਉਹ ਮਨ ਸਮਲ ਲੂਗਾ ਤੇ ਦੂਜੇ ਪਾਸੇ ਇਸ ਤਰ੍ਹਾਂ ਕੰਮ ਕੀਤੇ ਜਾ ਰਿਹਾ ਜਿਹੜਾ ਕਿ ਸਰਮੋਰ ਬਿਲਕੁਲ ਉਸੇ ਟਾਈਮ ਦੇ ਉੱਪਰ ਜਿਸ ਟਾਈਮ ਇਹ ਵਿਧਾਨ ਸਭਾ ਦੇ ਵਿੱਚ ਬਿੱਲ ਬਿਆਦਬੀਆ ਪਾਸ ਦੇ ਖਿਲਾਫ ਕਾਨੂੰਨ ਬਣਨ ਜਾ ਰਿਹਾ ਸੀ ਉਸੇ ਟਾਈਮ ਦੇ ਉੱਪਰ ਇਹ ਮੇਲ ਆਈ ਹੈ ਸਭ ਤੋਂ ਵੱਡੀ ਮਾੜੀ ਗੱਲ ਇਹ ਹੀ ਹੈ ਕਿ ਜਿੱਦੋਂ ਸਿਸਟਮ ਉਹ ਗੁਰੂ ਗ੍ਰੰਥ ਸਾਹਿਬ ਰਾਮਾਇਣ ਗੀਤਾ ਕ੍ਰਾਂਤੀ ਬਾਈਬਲ ਦਾ ਆਪਮਾਨ ਕਰਨ ਦੇ ਉੱਪਰ ਜਦ ਕੇ ਸੀ ਉਸ ਕਾਨੂੰਨ ਦੇ ਨਾਲ ਜਿੱਥੇ ਸਰਕਾਰ ਦੀ ਛਲਾਂਗਾ ਕਰਦੇ ਆ ਉੱਤੇ ਸਹਿਮਤ ਵੀ ਨਹੀਂ ਆ ਕਿਉਂਕਿ ਸਾਡੇ ਸਨਾਤਨ ਦੇ ਵਿੱਚ ਜਿੰਨੇ ਮੰਦਰਾਂ ਉਹਨਾਂ ਦੇ ਵਿੱਚ ਮੂਰਤੀਆਂ ਲੱਗੀਆਂ ਹੁੰਦੀਆਂ ਜਿਨ੍ਹਾਂ ਦੀ ਪ੍ਰਾਣ ਪ੍ਰਵਿਸ਼ਤਾ ਹੋਈ ਵੀ ਹੁੰਦੀ ਹੈ ਗੀਤਾ ਔਰ ਰਮਾਇਣ ਤਾਂ ਕਿਤੇ ਕਿਤੇ ਮੰਦਰ ਦੇ ਵਿੱਚ ਹੁੰਦੀ ਹੈ ਤਾਂ ਉਹਨਾਂ ਦੀ ਪੇਸ਼ ਵੀ ਕਿਵੇਂ ਨਹੀਂ ਕਰਾਂਗੇ ਗੋਵਰਧਿਆਨ ਨੂੰ ਉਸ ਨੂੰ ਕਿਉਂ ਨਹੀਂ ਸ਼ਾਮਲ ਕੀਤਾ ਗਿਆ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਹੀ ਕਿਉਂ ਸ਼ਾਮਲ ਕੀਤਾ ਗਿਆ ਜਪੂਜੀ ਸਾਹਿਬ ਨੂੰ ਜਾਂ ਹੋਰ ਜਿਹੜੇ ਧਾਰਮਿਕ ਗ੍ਰੰਥਾਂ ਦੇ ਉਹਨਾਂ ਨੂੰ ਉਸ ਕਿਉਂ ਨਹੀਂ ਸ਼ਾਮਲ ਕੀਤਾ ਗਿਆ ਕੱਲ ਨੂੰ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਕੇ ਪੰਨੇ ਤੋੜ ਕਰ ਦਿੰਦਾ ਕੋਈ ਕਿਹਦਾ ਅਪਵਿੱਤਰ ਚੀਜ਼ ਘੇਰ ਦਿੰਦਾ ਉਸ ਨੂੰ ਬੇਅਦਬ ਵੀ ਨਹੀਂ ਗਿਨੋਗੇ ਕਿ ਉਸ ਨੂੰ ਸੈਟੀਸਫਾਈ ਨਾ ਕਰੋ ਜਿਸ ਕ੍ਰਾਈਮ ਕਰਨ ਦੇ ਨਾਲ ਮੈਂ ਪੂਰੇ ਪੰਜਾਬ ਦੇ ਵਿੱਚ 30 ਜਗ੍ਹਾ ਤੋਂ ਮੰਗ ਪੱਤਰ ਮੁੱਖ ਮੰਤਰੀ ਦੇ ਨਾਂ ਤੇ ਭੇਜਿਆ ਕਿ ਜਿਸ ਕ੍ਰਾਈਮ ਕਰਨ ਦੇ ਨਾਲ 295 A ਦਾ ਪਰਚਾ ਦਰਜ ਹੁੰਦਾ 153 A ਦਾ ਪਰਚਾ ਦਰਜ ਹੁੰਦਾ ਉਹ ਤੀਜਾ ਸਾਰੀਆਂ ਇਸ ਬੇਅਦਬੀ ਕਾਨੂੰਨ ਦੇ ਵਿੱਚ ਸ਼ਾਮਲ ਕੀਤੀਆਂ ਜਾਣ ਕਿਉਂਕਿ ਧਾਰਮਿਕ ਭਾਵਨਾਵਾਂ ਕੱਲੇ ਗੁਰੂ ਗ੍ਰੰਥ ਸਾਹਿਬ ਨੂੰ ਪੜਨ ਨਾਲ ਨਹੀਂ ਭੜਕਦੀ ਖੱਲੀ ਰਮਾਇਣ ਨੂੰ ਪੜਨ ਨਾਲ ਨਹੀਂ ਭੜਕਦੀ ਧਾਰਮਿਕ ਭਾਵਨਾਵਾਂ ਮਤਾਂ ਕਿਸੇ ਵੀ ਤਰੀਕੇ ਦੀ ਬੇਅਦਬੀ ਹੋਵੇ ਕਿ ਹਰ ਤਰ੍ਹਾਂ ਦੀ ਬੇਅਦਬੀ ਉਸ ਦੇ ਵਿੱਚ ਸ਼ਾਮਲ ਹੋਣੀ ਚਾਹੀਦੀ ਹੈ ਕੱਲਿਆ ਚਾਰ ਚੀਜ਼ਾਂ ਨੂੰ ਤੁਸੀਂ ਉਹਦੇ ਵਿੱਚ ਸ਼ਾਮਲ ਕਰਕੇ ਉਸ ਨੂੰ ਕਮਾਇ ਬੇਅਦਬੀ ਦਾ ਕਾਨੂੰਨ ਹੀ ਕਹਿ ਸਕਦੇ ਪਹਿਲਾਂ ਅਕਾਲੀ ਵੀ ਲੈ ਕੇ ਆਏ ਕਾਂਗਰਸ ਵੀ ਲੈ ਕੇ ਆਈ ਉਹ ਕਾਨੂੰਨ ਉੱਥੋਂ ਇੱਥੇ ਕਰਕੇ ਵਾਪਸ ਆਏ ਰਾਸ਼ਟਰਪਤੀ ਤੋਂ ਕਿਉਂਕਿ ਉਸ ਦੇ ਵਿੱਚ ਨਿਰਪੱਖ ਕੁਝ ਨਹੀਂ ਸੀਗਾ ਮੇਰੀ ਇੱਕ ਤਲਾਹ ਹੋਰ ਹੈ ਮੁੱਖ ਮੰਤਰੀ ਪੰਜਾਬ ਨੂੰ ਤੇ ਡੀਜੀਪੀ ਪੰਜਾਬ ਨੂੰ ਕਿ ਪੰਜਾਬ ਦੇ ਵਿੱਚ ਇੱਕ ਸਾਰੇ ਧਰਮਾਂ ਦਾ ਇੱਕ ਇੱਕ ਨੁਮਾਇੰਦਾ ਲੈ ਕੇ ਉਹਨਾਂ ਨੂੰ ਮੰਤਰੀ ਰੈਂਕ ਕੈਬਨਟ ਰੈਂਕ ਦੇ ਕੇ ਉਹਨਾਂ ਦੀ ਇੱਕ ਕਮੇਟੀ ਬਣਾਈ ਜਾਵੇ ਜਦੋਂ ਵੀ ਕਿਤੇ ਅਮਨ ਸ਼ਾਂਤੀ ਨੂੰ ਕੋਈ ਖਤਰਾ ਪੈਦਾ ਹੋਵੇ ਉਸੇ ਟਾਈਮ ਉਹ ਚਾਰੋਂ ਬੰਦੇ ਬਹਿ ਕੇ ਫੈਸਲਾ ਕਰਨ ਵੀ ਪੰਜਾਬ ਦੇ ਵਿੱਚ ਸਾਡੇ ਅਮਨ ਸ਼ਾਂਤੀ ਰਹੂਗੀ ਬਾਰ ਬਟੇ ਲੋਕ ਜਿਹੜੇ ਸਾਜ਼ਿਸ਼ਾਂ ਰਾਤ ਰਹੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਖਰਾਬ ਕਰਨ ਦੇ ਲਈ ਉਹਨਾਂ ਨੂੰ ਅਸੀਂ ਉਹਨਾਂ ਮੰਤੂਪਿਆਂ ਦੇ ਵਿੱਚ ਕਾਮਯਾਬ ਨਹੀਂ ਹੋਣ ਦਵਾਗੇ ਉਹਦੇ ਲਈ ਕਿਸੇ ਇਹਦੇ ਕਾਨੂੰਨ ਦੇ ਵਿੱਚ ਵੀ ਸਾਰੇ ਧਰਮਾਂ ਦੇ ਲੋਕਾਂ ਦੀ ਸਲਾਹ مشورہ ਲਿੱਤਾ ਜਾਵੇ ਜਿਹੜੇ ਜਿਹੜੇ ਚੀਜ਼ਾਂ ਕਿਦਾ ਉਹ ਕਹਿੰਦੇ ਨੇ ਉਹਨਾਂ ਨੂੰ ਸ਼ਾਮਲ ਕੀਤਾ ਜਾਵੇ